ਉਧਰੋਂ ਆਈ ਹੈ, ਟਰੱਕ ਜਿਹੜਾ ਨਾ ਕਪੂਰਥਲਾ ਤੋਂ ਕੰਪਲੈਕਸ ਵੱਲ ਨੂੰ ਜਾਂਦਾ ਸੀ, ਉਹਨਾਂ ਨੇ ਮਾਰੀ ਜੀ ਮੋਰੀ ਹੈ, ਇਹ ਸੌ ਤੋਂ ਉੱਤੇ ਸਪੀਡ ਤੇ ਸੀ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Anmol News Network, ਮੈਂ ਤੁਹਾਡਾ ਦੋਸਤ ਤੇ ਹੋਸਟ ਰਮੇਸ਼ ਕੁਮਾਰ ਥਾਪਰ। ਸੋ ਅੱਜ ਅਸੀਂ ਪਹੁੰਚੇ ਹਾਂ ਵਰੀਆਣਾ ਮੋੜ ਦੇ ਉੱਤੇ, ਜਿੱਥੇ ਕਿ ਬੀਤੀ ਰਾਤ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਪਾਨ ਸਿਗਰਟਾਂ ਦਾ ਜੋ ਖੋਖਾ ਵੀ ਕਸ਼ਤੀਗ੍ਰਸਤ ਹੋ ਗਿਆ, ਦੂਜਾ ਜੋ ਇੱਕ ਐਕਟਿਵਾ, ਸੋ ਗੱਡੀ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਸੋ ਮੌਕੇ ਤੇ ਜੋ ਇੱਥੇ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਉਹਨਾਂ ਦੇ ਵੀ ਜੋ ਸੱਟਾਂ ਲੱਗੀਆਂ ਨੇ, ਸੋ ਕੀ ਆ ਪੂਰਾ ਮਾਮਲਾ, ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਭਾਈ, ਕੀ ਹੋਇਆ ਸੀ ਰਾਤੀ?
ਇਹ ਜੀ ਨੌ ਵੱਜ ਕੇ ਤੀਹ ਬੱਤੀ ਮਿੰਟ 'ਤੇ ਗੱਡੀ ਉਧਰੋਂ ਆਈ ਹੈ, ਟਰੱਕ ਜਿਹੜਾ ਨਾ ਕਪੂਰਥਲਾ ਤੋਂ ਕੰਪਲੈਕਸ ਵੱਲ ਨੂੰ ਜਾਂਦਾ ਸੀ, ਉਹਨਾਂ ਨੇ ਮਾਰੀ ਜੀ ਮੋਰੀ ਹੈ, ਇਹ ਸੌ ਤੋਂ ਉੱਤੇ ਸਪੀਡ 'ਤੇ ਸੀ ਗੱਡੀਆਂ ਫੋਰਚੂਨਰ।
ਹੂੰ ਹੂੰ
ਇਹਨਾਂ ਨੇ ਜਦੋਂ ਪਹਿਲੇ ਵੱਜੀ ਹੈ, ਟਰੱਕ ਦੇ ਨਾਲ ਵੱਜੀ ਹੈ, ਵੱਜ ਕੇ ਇਹ ਕੰਟਰੋਲ ਤੋਂ ਬਾਹਰ ਆ ਗਿਆ। ਅਸੀਂ ਤਾਂ ਬਾਹਰ ਕਿਸੇ ਨੂੰ ਐਡਰੈਸ ਦੱਸਣ ਲੱਗਾ ਸੀ ਟਰੱਕ ਡਰਾਈਵਰ ਨੂੰ, ਉਹਨਾਂ ਨੇ ਮਕਸੂਦਾ ਜਾਣਾ ਸੀ।
ਹੂੰ
ਅਸੀਂ ਬਾਹਰ ਖੜੇ ਸੀ, ਸਾਡੇ ਉੱਤੇ ਚੜ੍ਹ ਕੇ ਆਏ, ਮੈਂ ਤੇ ਭਰਾਵਾ ਗੱਡੀ ਥੱਲੇ ਆ ਗਿਆ ਸੀ।
ਤੁਹਾਡਾ ਬਚਾਅ ਆ, ਕੋਈ ਸੱਟ ਤਾਂ ਨਹੀਂ ਲੱਗੀ? ਸੱਟ ਲੱਗੀ ਹੈ।
ਨਹੀਂ, ਸੱਟ ਤੋਂ ਲੱਗੀ ਹੈ, ਸੱਟ ਲੱਗੀ ਹੈ। ਉਹ ਜਿਹੜਾ ਉਂਗਲ ਸਾਡਾ ਜਿਹੜਾ ਹੈਗਾ, ਇਹ ਵਾਲਾ ਉਂਗਲ ਫ੍ਰੈਕਚਰ ਹੋ ਗਿਆ, ਜਿਹੜੀ ਇਹ ਇੱਥੇ ਵੀ ਲੱਗੀ ਹੈ, ਜਿਹੜੇ ਪਾਉ ਤੇ ਇੱਥੇ ਵੀ ਲੱਗੀ ਹੈ।
ਹੂੰ ਠੀਕ ਆ।
ਉਹ ਸ਼ੁਕਰ ਮਨਾਓ ਉੱਪਰ ਵਾਲੇ ਦੇ ਕੀ ਮੈਂ ਤਾਂ ਗੱਡੀ ਥੱਲੋਂ ਆਇਆ ਬਾਹਰ, ਅਸੀਂ ਕਿੱਦਾਂ ਬਚ ਗਏ, ਅਸੀਂ ਗੱਡੀ ਥੱਲੇ ਆ।
ਹੂੰ ਜੋ ਮੌਕੇ ਤੇ ਇੱਥੇ ਖੋਖਾ ਆ, ਇੱਕ ਗੱਡੀ ਦੇ ਨਾਲ ਐਕਟਿਵਾ ਵੀ ਲੱਗੀ ਆ, ਉਹ ਕਿੱਦਾਂ ਹੋਇਆ?
ਉਹ ਐਕਟਿਵਾ ਅਸੀਂ ਗੱਲ ਕਰਦੇ ਸੀ ਨਾ ਖੋਖੇ ਦੇ ਪਿੱਛੇ, ਇਹ ਤਾਂ ਦੁਕਾਨ ਵਾਲਾ ਜਿਹੜਾ ਹੈਗਾ ਕਿਰਾਣੇ ਵਾਲਾ, ਇਹ ਤਾਂ ਜਾਣ ਰਿਹਾ ਸੀ।
ਹੂੰ
ਉਹ ਤੱਕ ਆ ਕੇ ਡਰਾਈਵਰ ਆ ਗਿਆ, ਐਡਰੈਸ ਪੁੱਛਣ ਲੱਗਿਆ, ਅਸੀਂ ਮਕਸੂਦਾ ਜਾਣਾ। ਪਹਿਲੇ ਨਾ ਕੋਲੋਂ ਆਇਆ ਤਾਂ ਕਹਿੰਦਾ ਯਾਰ ਮੈਨੂੰ ਮਾੜਾ ਜਿਹਾ ਦੱਸ ਦੇ, ਅਸੀਂ ਦੱਸਣ ਲੱਗੇ ਉਹਨੂੰ, ਬਸ ਅਸੀਂ ਤਿੰਨੋਂ ਜਣੇ ਉਧਰ ਖੜੇ ਸੀ। ਬਸ ਇੰਨੇ ਦੇਰ 'ਚ ਹੋ ਗਿਆ, ਸੈਕਿੰਡ ਨਹੀਂ ਲੱਗਾ।
ਨਹੀਂ, ਗਲਤੀ ਇਸ ਟਾਈਮ ਕਿਹਦੀ ਆ, ਟਰੱਕ ਵਾਲੇ ਦੀ ਕਿ ਗੱਡੇ ਵਾਲੀ ਦੀ?
ਆਪ ਆਪਾਂ ਨਹੀਂ ਕਹਿ ਸਕਦੇ ਹਾਂ, ਉਹ ਗਲਤੀ ਤਾਂ ਅਸੀਂ ਫੋਰਚੂਨਰ ਵਾਲੀ ਲਵਾਂਗੇ, ਕਿਉਂਕਿ ਉਹਨਾਂ ਨੇ ਸਾਡੇ ਕੋਲ ਮਾਰੀ ਆ।
ਇਹ ਅਸੀਂ ਕਹਿ ਸਕਦੇ ਹਾਂ ਗਲਤੀ।
ਪਿੱਛੇ ਕਿੱਦਾਂ, ਹਾਂ ਉਹ ਟਰੱਕ ਵਾਲੇ ਨੂੰ ਪਤਾ ਹੋਗਾ, ਉਹਨੂੰ ਪਤਾ ਹੋਗਾ, ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ। ਸਾਡਾ ਜਿਹੜਾ ਨੁਕਸਾਨ ਕੀਤਾ ਫੋਰਚੂਨਰ ਵਾਲਿਆਂ ਨੇ ਕੀਤਾ, ਅਸੀਂ ਇਹਨੂੰ ਜਾਣਦੇ।
ਫੋਰਚੂਨਰ ਵਾਲਾ ਇਸ ਟਾਈਮ ਕਿੱਥੇ ਆ?
ਉਹ ਤਾਂ ਅਸੀਂ ਇੱਥੇ ਆਪਣਾ ਉਹ ਕਹਿੰਦਾ ਆਈ ਸੀ ਯੂ 'ਚ ਕਹਿੰਦਾ ਭਰਤੀ ਹੈ, ਉਹ ਤੋਂ ਹਸਪਤਾਲ ਜਾਣ ਤੋਂ ਬਾਅਦ ਹੀ ਪਤਾ ਲੱਗਣਾ ਕੀ ਹੋਇਆ ਕੀ ਹੋਇਆ।
ਪਤਾ ਨਹੀਂ, ਕਹਿੰਦਾ ਆਈਸੀਯੂ ਚ।
ਇਹਦੇ ਵਿੱਚ ਹੋਰ ਕਿਹਦੇ ਕਿਹਦੇ ਸੱਟ ਲੱਗੀ ਆ? ਕੋਈ ਜਾਨੀ ਹਾਦਸਾ ਤਾਂ ਨਹੀਂ ਹੋਇਆ?
ਨਹੀਂ, ਜਾਨੀ ਹਾਦਸਾ ਨਹੀਂ ਹੋਇਆ, ਸੱਟ ਸਾਨੂੰ ਲੱਗੀ ਹੈ। ਸਾਡੇ ਕਿਰਾਨਾ ਵਾਲਾ ਸੀ, ਉਹ ਸਕੂਟੀ ਦੇਖ ਲਓ, ਸਕੂਟੀ ਪੂਰਾ ਥੱਲੇ ਆ ਗਿਆ, ਤੋ ਇਹਨੂੰ ਵੀ ਸੱਟ ਲੱਗੀ ਹੈ, ਸਾਨੂੰ ਵੀ ਸੱਟ ਲੱਗੀ ਹੈ।
ਹੂੰ
ਉਹ ਜਿਹੜੇ ਡਰਾਈਵਰ ਸੀ ਉਹਨੂੰ ਸੱਟ ਲੱਗੀ ਹੈ, ਜਿਹੜੇ ਫੋਰਚੂਨਰ ਵਾਲਾ।
ਮੌ- ਮੌਕੇ ਤੇ ਪੰਜਾਬ ਪੁਲਿਸ ਪਹੁੰਚੀ ਸੀ, ਕੀ ਉਹਨਾਂ ਨੇ ਕਿਹਾ ਤੁਹਾਨੂੰ?
ਉਹਨਾਂ ਨੇ ਸਾਨੂੰ ਕੁਛ ਨਹੀਂ ਕਿਹਾ ਜੀ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਬਚਾਓ ਹੈ, ਤੋ ਤੁਸੀਂ ਜਾਓ, ਜਿਹੜੇ ਕਾਰਵਾਈ ਆਪਾਂ ਸਵੇਰੇ ਕਰਾਂਗੇ।
ਹੂੰ
ਤੋ ਉਹ ਆਇਆ ਸੀ ਸਾਡਾ ਨਾਂ ਜਿਹੜਾ, ਹਾਂ ਕਹਿੰਦਾ ਕਿ ਪੱਟੀ ਪੁੱਟੀ ਦਵਾਈ ਦਵਾਈ ਤੁਸੀਂ ਲੈ ਲਓ, ਤੇ ਸਵੇਰੇ ਆ ਕੇ ਆਪਾਂ ਗੱਲ ਕਰਾਂਗੇ।
ਉਹ ਕਹਿੰਦਾ ਆਪਣਾ ਪੱਟੀ ਪੁੱਟੀ ਕਰਾ ਲਓ, ਆਪਣਾ ਪੱਟੀ ਪੁੱਟੀ ਕਰਾ ਲਓ, ਬਾਕੀ ਸਵੇਰੇ ਜਿਹੜੀ ਗੱਲ ਹੋਊਗੀ ਸਵੇਰੇ ਥਾਣੇ ਜਾ ਕੇ।
ਤੇ ਸਵੇਰੇ ਆਇਆ ਸੀ ਸਾਡੇ ਕੋਲ, ਉਹਨਾਂ ਨੇ ਨਾਂ ਨੂੰ ਲਿਖ ਕੇ ਗਿਆ, ਨੰਬਰ ਵੀ ਲੈ ਕੇ ਗਿਆ, ਕਹਿੰਦਾ ਕੋਈ ਗੱਲ ਨਹੀਂ, ਤੋ ਬਾਅਦ ਤੁਹਾਨੂੰ ਮੈਂ ਫੋਨ ਕਰਦਾ, ਬਸ ਉਦੋਂ ਤੱਕ ਤੁਸੀਂ ਆ ਗਏ ਸੀ।
ਹੋਰ ਕੋਈ ਜੋ ਪਹਿਲਾਂ ਵੀ ਕਦੀ ਇਦਾਂ ਦੇ ਐਕਸੀਡੈਂਟ ਹੈ ਦੁਕਾਨਾਂ ਦੇ ਵਿੱਚ ਕਦੀ ਹੋਇਆ ਜਾਂ ਕੋਈ?
ਨਹੀਂ, ਅੱਗੇ ਨਹੀਂ ਹੋਇਆ, ਅੱਗੇ ਕਦੀ ਨਹੀਂ ਹੋਇਆ।
ਸੋ ਦੁਕਾਨਦਾਰ ਨਾਲ ਗੱਲਬਾਤ ਕੀਤੀ ਗਈ, ਜੋ ਕਿ ਉਹਦਾ ਕਹਿਣਾ ਹੈ ਕਿ ਸੋ ਮੌਕੇ ਤੇ ਪੁਲਿਸ ਵੀ ਆਈ ਸੀ, ਉਹ ਵੀ ਇੱਕ ਅਨਵਾਸ਼ਨ ਆਸ਼ਵਾਸਨ ਦੇ ਕੇ ਚਲੇ ਗਈ ਆ। ਸੋ ਫੋਰਚੂਨਰ ਵਾਲੇ ਦੀ ਕਹਿ ਰਹੇ ਆ ਕਿ ਇੱਥੇ ਗਲਤੀ ਹੈ, ਜੋ ਅਸੀਂ ਵੀ ਆਪਣੀ ਜਾਨ ਭੱਜ ਕੇ ਹੀ ਬਚਾਈ ਆ। ਸੋ ਅਗਲੀ ਅਪਡੇਟ ਦੇ ਲਈ ਬਣੇ ਰਹੋ ਸਾਡੇ ਚੈਨਲ Anmol News Network ਦੇ ਨਾਲ। ਜੈ ਹਿੰਦ।